ਸਤਿਗੁਰੂ ਜੀ ਜਿਨ੍ਹਾਂ ਦਾ ਜਦੋਂ ਸ਼ਾਦੀ ਹੁੰਦੀ ਹੈ ਨਾ, ਭਾਈ ਰਾਮ ਕ੍ਰਿਸ਼ਨ ਦੀ ਪੁੱਤਰੀ, ਇਹ ਮਾਓ ਪਿੰਡ ਪੈਂਦਾ ਦੁਆਬੇ ਦੇ ਅੰਦਰ, ਇਹਨਾਂ ਦੀ ਪੁੱਤਰੀ ਸੀ ਮਾਤਾ ਗੰਗਾ ਜੀ। ਇਹਨਾਂ ਦੇ ਨਾਲ ਧੰਨ ਗੁਰੂ ਅਰਜਨ ਦੇਵ ਸਾਹਿਬ ਸਤਿਗੁਰੂ ਦੀ ਸ਼ਾਦੀ ਹੁੰਦੀ ਹੈ। ਜਿਹੜੀ ਸਾਰੀ ਸ਼ਾਦੀ ਦੇ ਕਾਰਜ ਨੇ ਨਾ, ਸ਼ੁਰੂ ਤੋਂ ਲੈ ਕੇ ਸਮਾਪਤੀ ਤੱਕ ਇਹ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਆਪ ਆਪਣੇ ਹੱਥਾਂ ਦੇ ਨਾਲ ਕਰਕੇ ਗਏ ਨੇ। ਗੁਰੂ ਅਰਜਨ ਸਾਹਿਬ ਜੀ ਦੀ ਜਿਹੜੀ ਸ਼ਾਦੀ ਹੈ ਨਾ, ਕੁੜਮਾਈ ਦੀ ਰਸਮ ਹੈ, ਸਾਰੀ ਰਸਮ ਨੂੰ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਆਪ ਨਿਭਾਇਆ। ਹੁਣ ਸਮਾਂ ਆਇਆ ਕਿ ਇੱਕ ਗੱਲ ਤੋਂ ਇਹ ਬਹੁਤ ਵੱਡਾ ਸਾਨੂੰ ਆਪਾਂ ਨੂੰ ਸੇਧ ਮਿਲਦੀ ਹੈ ਕਿ ਜਿੱਥੇ ਧੰਨ ਗੁਰੂ ਅਰਜਨ ਦੇਵ ਸਾਹਿਬ ਸਤਿਗੁਰੂ ਨਿਮਰਤਾ ਦੇ ਪੁੰਜ ਨੇ, ਗਿਆਨ ਦੇ ਸਾਗਰ ਨੇ, ਜਿੱਥੇ ਸਤਿਗੁਰੂ ਮਹਾਰਾਜ ਸ਼ਾਂਤੀ ਦੇ ਦਰਿਆ ਨੇ, ਪਿਆਰੇ ਉੱਥੇ ਪੰਜਵੇਂ ਪਾਤਸ਼ਾਹ ਮਹਾਰਾਜ ਚੰਗੇ ਘੋੜ ਸਵਾਰ ਵੀ ਸਨ। ਜਦੋਂ ਪ੍ਰਿੰਸੀਪਲ ਸਤਬੀਰ ਸਿੰਘ ਦੀ ਕਿਤਾਬ ਹੈ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਜੀਵਨ ਤੇ, ਉਹਨਾਂ ਨੇ ਬੜੀ ਸੋਹਣੀ ਕਿਤਾਬ ਲਿਖੀ ਹੈ। ਪ੍ਰਿੰਸੀਪਲ ਸਤਬੀਰ ਸਿੰਘ ਲਿਖਦੇ ਹੈ ਕਿ ਜਦੋਂ ਸਤਿਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਮਾਓ ਪਿੰਡ ਦੇ ਵਿੱਚ ਦੁਆਬੇ ਦੀ ਧਰਤੀ ਤੇ ਮਾਤਾ ਗੰਗਾ ਜੀ ਨੂੰ ਵਿਆਹੁਣ ਵਾਸਤੇ ਗਏ ਨਾ, ਤੇ ਉਸ ਪਿੰਡ ਦਾ ਰਿਵਾਜ ਇਹ ਸੀ ਕਿ ਇੱਕ ਮੋੜੀ ਗੱਡੀ ਜਾਂਦੀ ਸੀ ਤੇ ਜਿਹੜਾ ਲਾੜਾ ਵਿਆਹੁਣ ਵਾਸਤੇ ਆਉਂਦਾ ਸੀ ਨਾ ਪਿੰਡ ਦੇ ਵਿੱਚ, ਉਹਨੂੰ ਘੋੜੇ ਤੇ ਸਵਾਰ ਹੋ ਕੇ ਤੇ ਮੋੜੀ ਪੱਟਣੀ ਪੈਂਦੀ ਸੀ, ਤੁਰਿਆ ਜਾਂਦਿਆਂ ਹੋਇਆਂ ਮੋੜੀ ਪੱਟਣੀ ਹੁੰਦੀ ਸੀ। ਤੇ ਪਿੰਡ ਵਾਲਿਆਂ ਨੇ ਪਤਾ ਕੀ ਕੀਤਾ? ਧੰਨ ਗੁਰੂ ਅਰਜਨ ਦੇਵ ਸਾਹਿਬ ਸਤਿਗੁਰੂ ਜੀ ਦੇ ਨਾਲ ਮਖੌਲ ਕਰਨ ਵਾਸਤੇ ਇੱਕ ਦਰਖਤ ਨੂੰ ਛਾਂਗ ਕੇ ਉਹਦੀਆਂ ਜੜ੍ਹਾਂ ਦੀ ਥੋੜੀਆਂ ਜਿਹੀਆਂ ਉੱਪਰ ਕੱਢ ਦਿੱਤੀਆਂ, ਮੋੜੀ ਭਾਵ ਬਣਾ ਦਿੱਤੀ ਵੀ ਸਤਿਗੁਰੂ ਜੀ ਦੇ ਕੋਲੋਂ ਮੋੜੀ ਨਹੀਂ ਪੱਟੀ ਜਾਵੇਗੀ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਸਤਿਗੁਰੂ ਮਹਾਰਾਜ ਜਦ ਘੋੜੇ ਤੇ ਸਵਾਰ ਹੋਏ ਨਾ, ਤੇ ਸਤਿਗੁਰੂ ਜੀ ਨੇ ਪਿਆਰੋ ਇਸੇ ਢੰਗ ਦੇ ਨਾਲ ਮੋੜੀ ਨੂੰ ਬਰਛੇ ਦੇ ਨਾਲ ਪੱਟਿਆ ਕਿ ਸਾਰਾ ਦਰਖਤ ਸੀ ਜਿਹੜਾ ਵੱਡਾ ਜੜ੍ਹਾਂ ਸਮੇਤ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਧਰਤੀ ਤੋਂ ਬਾਹਰ ਕੱਢ ਕੇ ਰੱਖ ਦਿੱਤਾ। ਤੇ ਸਾਰਿਆਂ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ ਵੀ ਅਸੀਂ ਤੇ ਇਹ ਜਿਹੜੀ ਮੋੜੀ ਸੀ ਇੱਕ ਦਰਖਤ ਤੋਂ ਉੱਪਰ ਛਾਂਗ ਕੇ ਥੋੜੀ ਜਿਹੀ ਗੱਡ ਕੇ ਬਣਾਈ ਸੀ, ਪਰ ਪਿਆਰਿਓ ਧੰਨ ਗੁਰੂ ਅਰਜਨ ਦੇਵ ਸਾਹਿਬ ਸਤਿਗੁਰੂ ਨੇ ਜੜ੍ਹਾਂ ਤੋਂ ਦਰਖਤ ਪੱਟ ਕੇ ਬਾਹਰ ਸੁੱਟ ਦਿੱਤਾ। ਇੱਥੇ ਬਸ ਨਹੀਂ ਹੈ। ਧੰਨ।